ਲੈ ਨਹੀਂ, ਸਾਰਾ ਦਿਨ ਕੰਮਾਂ 'ਚ ਲੰਘ ਜਾਂਦਾ। ਮੈਂ ਤਾਂ ਇੱਥੇ ਨਾ ਇਹਨਾਂ ਨੂੰ ਖੁਸ਼ ਕਰਦੀ ਕਰਦੀ ਨੇ ਆਪ ਪਾਗਲ ਹੋ ਜਾਣਾ, ਮੈਂ ਤਾਂ ਆਪ ਮਿੱਟੀ ਨਾਲ ਮਿੱਟੀ ਹੋ ਗਈ। ਨਹੀਂ ਆ ਕੀ ਲੈ ਫੋਨ ਵੱਜੀ ਜਾਂਦਾ ਨਹੀਂ ਗੱਗੇ ਦਾ। ਅਗਲੇ ਕਹਣਾ ਇੰਨਾ ਕਿਹਾ ਵੀ ਤੁਸੀਂ ਮੇਰੇ ਫੋਨ ਨੂੰ ਕਾਹਨੂੰ ਛੇੜਦੇ ਹੁੰਦੇ ਹੋ, ਹੈ? ਮੇਰਾ ਫੋਨ ਸਾਇਲੈਂਟ ਤੇ ਲਾਇਆ ਪਿਆਗਾ। ਦੇਖਾਂ ਇਹ ਕੀ ਕਹਿੰਦਾਗਾ। ਹੈਲੋ, ਹਾਂ ਗੱਗੇ, ਕਿਵੇਂ ਆ? ਠੀਕ ਆ? ਬਸ ਵਧੀਆ, ਭਾਬੀ ਵੀ ਠੀਕ ਆ ਤੇਰੀ। ਅੱਛਾ। ਹਾਂ, ਤਾਈ ਵੀ ਵਧੀਆ। ਹੋਰ ਤੂੰ ਦੱਸ। ਹਾਏ ਮੈਂ ਮਰ ਜਾ। ਆਹੋ ਭਾਈ, ਜਦੋਂ ਕਹਿੰਦੇ ਹੁੰਦੇ ਆ ਲੋੜ ਹੁੰਦੀ ਆ ਉਦੋਂ ਕਿਰਨਾਂ ਯਾਦ ਆ ਜਾਂਦੀ ਆ। ਊਂ ਤਾਂ ਕਦੇ ਕਿਸੇ ਨੇ ਬੱਤੀ ਨਹੀਂ ਬਾਹੀ ਹੈਗੀ। ਕਦੇ ਤਾਂ ਮੈਨੂੰ ਕਿਹਾ ਵੀ ਭਾਬੀ ਵੀ ਚੱਲ ਜੇ ਤੂੰ ਇੱਥੇ ਕਿਤੇ ਜਾਣਾ ਹੁੰਦਾ ਮੈਂ ਤੇਰੇ ਨਾਲ ਵਗ ਚੱਲਦਾ। ਉਦਣੇ ਨਾ ਦੇਖ ਤੂੰ ਮੋਟਰਸਾਈਕਲ ਤੇ ਮੇਰੇ ਕੋਲੋਂ ਦੀ ਲੰਘਿਆ ਆ, ਆਏ ਨਹੀਂ ਕਿਹਾ ਵੀ ਚੱਲ ਕੋਈ ਨਾ ਭਾਬੀ ਦੋ ਘੜੀ ਮੇਰੇ ਮੋਟਰਸਾਈਕਲ ਤੇ ਬੈਠ ਜਾ, ਮੈਂ ਛੱਡੇ ਆਉਣਾ ਘਰੇ। ਹੈਂ? ਹਾਂ, ਅੱਜ ਤੈਨੂੰ ਕਿਰਨਾਂ ਯਾਦ ਆ ਜਾਂਦੀ ਆ। ਬੇ ਮੈਂ ਤਾਂ ਉਹੀ ਨਹੀਂ ਬਹਿੰਦੀ ਕਿਸੇ ਦੇ ਮੋਟਰਸਾਈਕਲ ਤੇ, ਮੈਨੂੰ ਤਾਂ ਬਥੇਰਾ ਪਤਾਗਾ। ਹਾਂ ਵੀ ਦੁਨੀਆ ਤਾਂ ਉਹੀ ਨਹੀਂ ਮਾਨ ਹੈਗੀ, ਕਹਿੰਦੇ ਨਹੀਂ ਹੁੰਦੇ ਦੁਨੀਆ ਤਾਂ ਉਹੀ ਖੰਭਾਂ ਦੀਆਂ ਡਾਰਾਂ ਬਣਾ ਦਿੰਦੀ ਹੈਗੀ। ਹਾਂ। ਅੱਛਾ, ਠੀਕ ਆ। ਫਿਰ ਤੂੰ ਐਂ ਕਹਿ ਨਾ, ਉਹ ਕਹਿੰਦੇ ਨਹੀਂ ਹੁੰਦੇ ਰੋਟੀ ਪੱਕਦੀ ਕਰਦੇ ਨਹੀਂ ਭਾਬੀ ਦਿਓਰ ਕੁਆਰੇ ਦੀ, ਉਹ ਗੱਲ ਤੇਰੀ ਹੋ ਗਈ। ਵੀ ਚੱਲ ਵਧੀਆ ਤੇਰਾ ਵਿਆਹ ਹੋ ਜਾਊਗਾ, ਮੈਂ ਤਾਂ ਆਪ ਕਹਿੰਦੀ ਆ ਸਗੋਂ ਵਧੀਆ ਸਾਡੀ ਵੀ ਦਰਾਣੀ ਲਿਆ। ਹਾਂ, ਅਸੀਂ ਵੀ ਚਾਰ ਗੱਲਾਂ ਮਾਰਿਆ ਕਰਾਂਗੇ, ਦੁੱਖ ਸੁੱਖ ਕਰਿਆ ਕਰਾਂਗੇ। ਅੱਛਾ, ਤਾਈ ਨਹੀਂ ਮੰਨਦੀ? ਲੈ ਦੱਸ, ਨਹੀਂ ਤੂੰ ਤਾਈ ਨੂੰ ਸਮਝਾਉਣਾ ਸੀ। ਹਾਂ ਵੀ ਹੁਣ ਉਹ ਗੱਲਾਂ ਨਹੀਂ ਰਹੀਆਂ, ਹੁਣ ਤਾਂ ਜ਼ਮਾਨਾ ਬਦਲ ਗਿਆਗਾ। ਟਾਈਮ ਦੇ ਨਾਲ ਕਹਿੰਦੇ ਹੁੰਦੇ ਆ ਬੰਦੇ ਨੂੰ ਬਦਲਣਾ ਚਾਹੀਦਾ, ਉਹੀ ਗੱਲਾਂ ਨਹੀਂ ਸੋਚੀ ਜਾਂਦੇ ਹੁੰਦੇ। ਅੱਛਾ, ਤਾਂ ਹੀ ਸੱਦਦਾ ਮੈਨੂੰ ਵੀ ਭਾਬੀ ਆ ਕੇ ਸਮਝਾ ਕੇ ਜਾਵੇ ਹੈ ਤਾਈ ਨੂੰ। ਬੇ ਕਾਦੀਆਂ ਗੱਲਾਂ ਨੇ, ਕਈ ਵਾਰੀ ਕਹਿੰਦੇ ਹੁੰਦੇ ਆ ਮਾਂ-ਬਾਪ ਦੇ ਸਹੇੜੇ ਹੋਏ ਉਹ ਕਿਹੜਾ ਸੁਖੀ ਵਸਾ- ਅਹ ਵੱਸਦੇ ਨੇ, ਉਹਨਾਂ 'ਚ ਵੀ ਦੁੱਖ ਨਿਕਲੇ ਆਉਂਦੇ ਨੇ ਭਾਈ। ਬਾਕੀ ਕਹਿੰਦੇ ਹੁੰਦੇ ਆ ਕਿਸਮਤ ਦੀਆਂ ਗੱਲਾਂ ਹੁੰਦੀਆਂ ਨੇਗੀਆਂ। ਹਾਂ, ਜ਼ਰੂਰੀ ਨਹੀਂ ਹੁੰਦਾ ਵੀ ਲਵ ਮੈਰਿਜ ਵਾਲੇ ਦੁਖੀ ਹੁੰਦੇ ਨੇਗੇ, ਬਥੇਰੇ ਸੁਖੀ ਵੱਸਦੇ ਨੇਗੇ, ਬਥੇਰੇ ਦੇਖੇ ਹੋਏ ਨੇ ਮੈਂ ਤਾਂ। ਹਾਂ, ਚੱਲ ਕੋਈ ਨਾ, ਤੂੰ ਐਂ ਕਰੀ, ਮੈਂ ਤਾਈ ਕੋਲ ਆਉਂਗੀ, ਗੇੜਾ ਮਾਰ ਕੇ ਜਾਊਂਗੀ। ਹਜੇ ਨਾ ਮਾਂ ਨੂੰ ਦੋ ਤਿੰਨ ਦਿਨ ਹੋ ਗਏ ਢਿੱਲੀ ਜੀ ਸੀਗੀ। ਹਾਂ, ਉਹਨੂੰ ਮਾੜਾ ਜਿਹਾ ਠੀਕ ਹੋ ਜਾਣ ਦੇ ਤੇ ਫਿਰ ਮੈਂ ਟਾਈਮ ਜਿਹਾ ਕੱਢ ਕੇ ਨਾਲੇ ਮੈਂ ਤਾਈ ਨੂੰ ਮਿਲ ਕੇ ਜਾਊਂਗੀ ਤੇ ਨਾਲੇ ਮੈਂ ਉਹਦੇ ਨਾਲ ਗੱਲ ਕਰਕੇ ਜਾਊਂਗੀ। ਕੋਈ ਨਾ ਸਮਝਾ ਜੂੰਗੀ ਮੈਂ।
ਨਾ ਹਰਪ੍ਰੀਤ ਨੂੰ ਕਹਿ ਦਿੰਦਾ, ਹੁਣ ਨਹੀਂ ਹਰਪ੍ਰੀਤ ਭਾਬੀ ਦੀ ਯਾਦ ਆਈ, ਹੁਣ ਹੁਣ ਕਿਰਨਾ ਭਾਬੀ ਯਾਦ ਆ ਗਈ ਹੈ। ਵੇ ਚੱਲ ਕੋਈ ਨਾ, ਮੈਂ ਤਾਂ ਬਥੇਰਾ ਸਾਰਿਆਂ ਦਾ ਕਰਦੀ ਆ, ਪਰ ਮੇਰਾ ਨਹੀਂ ਕੋਈ ਕਰਦਾ ਹੈਗਾ। ਹਾਂ, ਮੈਂ ਤਾਂ ਬਥੇਰਾ ਕਰ ਕਰਕੇ ਦੇਖ ਲਿਆ। ਚੱਲ ਠੀਕ ਆ, ਤੂੰ ਫੋਨ ਕੱਟ ਹੁਣ, ਮੇਰੇ ਤਾਂ ਆਪ ਸਿਰ ਦੁਖਣ ਲੱਗਿਆ ਪਿਆਗਾ। ਚੰਗਾ, ਲੈ ਬਈ ਚਾਹ ਪੀ ਲਾ।
ਉਹ ਲਿਆ ਬਈ, ਉਹ ਕਿੱਥੇ ਐ?
ਉਹਦਾ ਤੈਨੂੰ ਪਤਾ ਤਾਂ ਹੈਗਾ, ਉਹਦਾ ਕਿੱਥੇ ਟਾਈਮ ਲੱਗਦਾਗਾ। ਬਾਈ ਮੈਂ ਤੈਨੂੰ ਐਂ ਕਹਿੰਦੀ ਸੀ, ਇੱਕ ਗੱਲ ਕਹਿਣਾ ਚਾਹੁੰਦੀ ਸੀ, ਜੇ ਤੂੰ ਮੇਰੀ ਮੰਨੇ।
ਕਹਿ ਬਈ ਯਾਰ, ਮੈਂ ਤਾਂ ਨਾ ਜੀ ਅੱਕਿਆ ਪਿਆ, ਮੇਰਾ ਤਾਂ ਬੁਰਾ ਹਾਲ ਹੋ ਗਿਆ। ਰਾਤ ਉਹ ਮੋਟਰਾਂ ਜੀਆਂ ਸੜ ਗਈ ਤੇ ਸਾਰੀ ਰਾਤ ਮੱਥਾ ਮਾਰੀ ਗਿਆ, ਭੋਰਾ ਬਾਹਰ ਨਹੀਂ ਰਮਿਆ ਤੇ ਨਾ ਉਹ ਮੰਨ ਕੇ ਚੱਲ ਰੁਪਈਏ ਲੱਗਣ ਨੂੰ ਥਾਂ ਹੋ ਗਿਆ। ਉਹ ਦਸ ਹਜ਼ਾਰ ਤੋਂ ਘੱਟ ਹੁਣ ਉਹ ਬਣਾਈ ਨਹੀਂ ਜਾਂਦੀ। ਹਜੇ ਛੇ- ਤਿੰਨ ਚਾਰ ਮਹੀਨੇ ਹੋਏ ਸੀ ਉਦੋਂ ਨਵੀਂ ਬਣਾਈ ਸੀ, ਪਤਾ ਨਾ ਮਿਸਤਰੀ ਕੁਛ ਨੁਕਸ ਕਰ ਦਿੰਦੇ ਆ, ਇਹਦਾ ਵੀ ਕੰਮ ਹੁਣ ਠੱਪ ਹੋ ਗਿਆ ਜਮਾਂ।
ਫੇਰ ਆ ਹੁਣ ਹੋਰ ਖਰਚਾ ਖੜਾ ਹੋ ਗਿਆ, ਖਰਚੇ ਹੋਰ ਹੀ ਨਹੀਂ ਮਾਨ ਹੈਗੇ।
ਖਰਚੇ ਅੱਗੇ ਨਹੀਂ ਇਹਦਾ ਕੁਝ ਬਚਦਾ ਸੀ, ਹੁਣ ਮੰਦੇ ਜਿੰਦੇ ਆਪ ਮੋਟਰਾਂ ਕਿਤੇ ਖਰਾਬ ਹੋਏ ਨੇ, ਹੁਣ ਦੋ ਰੁਪਈਏ ਤੇ ਲਾਉਣੇ ਪੈਣਗੇ, ਕੋਲੇ ਰੁਪਈਆ ਨਹੀਂ ਤੇ ਸੇਠਾਂ ਦੇ ਪਹਿਲਾਂ ਦੇਣ ਵਾਲੇ ਪਏ ਨਾ ਮੈਂ ਸੇਠਾਂ ਤੋਂ ਫੜਨ ਸਕਦਾ।
ਦੇਖ ਬਾਈ, ਤਾਂ ਹੀ ਤਾਂ ਤੈਨੂੰ ਮੈਂ ਕਹਿੰਦੀ ਆ, ਉਹ ਜਿਹੜਾ ਆਹ ਭਾਰਤ ਰੋਡ ਨਹੀਂ ਨਿਕਲਿਆ ਹੈਗਾ,
ਹੋਰ
ਵੀ ਉਹਦੇ ਕਰਕੇ ਨਾ ਜ਼ਮੀਨਾਂ ਦਾ ਰੇਟ ਬਹੁਤ ਮਹਿੰਗਾ ਹੋ ਗਿਆ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਇੱਥੇ ਤੂੰ ਦੇਖ ਚੌਵੀ ਘੰਟੇ ਮਿੱਟੀ ਨਾਲ ਮਿੱਟੀ ਹੋਇਆ ਰਹਿਣਾ, ਕੋਕਾ ਉਸ ਬਚਦਾ ਨਹੀਂ ਵਾਸਤਾ ਨਹੀਂ ਹੈਗਾ।
ਹੂੰ
ਤੂੰ ਐਂ ਕਰ, ਆਪਦਾ ਨਾ ਪੈਸੇ ਇਕੱਠੇ ਕਰ, ਬਾਹਰ ਚਲਿਆ ਜਾ, ਆ ਤੇਰੇ ਬਾਈ ਕੋਲ ਜਾ, ਉਹਦੇ ਲਾ ਵਧੀਆ, ਨਾਲੇ ਮੌਜਾਂ ਲੁੱਟਦਾ, ਨਾਲੇ ਪੈਸੇ ਕਮਾਉਂਦਾਗਾ, ਨਾਲੇ ਘਰ ਨੂੰ ਬਥੇਰੇ ਭੇਜਦਾਗਾ। ਹੈਂ, ਹੁਣ ਮੈਂ ਤੈਨੂੰ ਐਂ ਕਹਿੰਦੀ ਹੈਗੀ ਵੀ ਦੇਖ ਇੱਥੇ ਤੇਰਾ ਕੁਛ ਨਹੀਂ ਬਣਦਾ ਹੈਗਾ, ਫਿਰ ਕੱਲ ਨੂੰ ਤੇਰਾ ਜਵਾਕ ਹੋਇਆ, ਕੁੜੀ ਵਿਆਹੁਣ ਵਾਲੀ, ਫਿਰ ਕੌਣ ਅਗਲਾ ਉਹ ਕਰੂਗਾ? ਤੈਨੂੰ ਮੈਂ ਦੱਸਾਂ, ਇੰਨਾ ਕੋਈ ਨਹੀਂ ਸਾਰਦਾ ਹੁੰਦਾ ਅੱਜ ਕੱਲ, ਉਹਦਾ ਹੀ ਟਾਈਮ ਪਾਸ ਆ ਜਿਹਦੇ ਕੋਲ ਚਾਰ ਪੈਸੇ ਨਹੀਂਗੇ, ਨਹੀਂ ਕੋਈ ਨਹੀਂ ਪੁੱਛਦਾ ਇੱਥੇ।
ਉਹ ਮੈਂ ਬਾਈ ਨੂੰ ਕਿੰਨਾ ਜ਼ੋਰ ਲਾਉਣਾ, ਬਾਈ ਨਹੀਂ ਮੰਨਦਾ। ਜਿਆਦਾ ਤੂੰ ਉਹਨੂੰ ਕਹਿ ਵੀ ਇਹਦਾ ਕੋਈ ਵਰਕ ਪਰਮਿਟ ਲਵਾ ਦੇ, ਊਂ ਤਾਂ ਇਹਨੂੰ ਵੀਜ਼ਾ ਕੋਈ ਮਿਲਦਾ ਨਹੀਂ, ਇੱਥੇ ਗੱਡੀ ਗੱਡੀ ਚਲਾ ਲੂਗਾ, ਆਪੇ ਦੋ ਰੁਪਈਏ ਕਮਾ ਲੂਗਾ, ਕਮਾ ਕੇ ਦੋ ਰੁਪਈਏ ਆਪਾਂ ਲਿਆ ਕੇ ਦਸਵੀਂ ਜ਼ਮੀਨ ਆਪਾਂ ਲੈ ਲਾਂਗੇ, ਨਾਲੇ ਦੋ ਰੁਪਈਏ ਕੋਲੇ ਹੋ ਜਾਣਗੇ।
ਹਾਂ ਬਾਈ, ਤਾਂ ਹੀ ਤਾਂ ਮੈਂ ਕਹਿੰਦੀ ਹੈਗੀ ਵੀ ਤੂੰ ਐਂ ਕਰ, ਬਾਹਰ ਚਲਿਆ ਜਾ, ਉੱਥੇ ਕਮਾ ਕੇ ਪੈਸਾ ਲੈ ਕੇ ਆਵੇਂਗਾ, ਫੇਰ ਆਪਾਂ ਜ਼ਮੀਨ ਦਾ ਕੀ ਆ। ਆ ਜਿਹੜਾ ਭਾਰਤ ਰੋਡ ਨਿਕਲਿਆਗਾ, ਜ਼ਮੀਨਾਂ ਦਾ ਰੇਟ ਤਾਂ ਇੰਨਾ ਵਧਿਆ ਪਿਆ, ਉੱਥੇ ਆਪਾਂ ਲੈ ਲਾਂਗੇ ਜ਼ਮੀਨ।
ਸਹੀ ਗੱਲ ਹੈ।
ਹਾਂ
ਬਾਕੀ ਹੁਣ ਤਾਂ ਮੈਂ ਚੱਲ ਮੇਰੀ ਚਾਹੁੰਦੀ ਭਰਾਂਦੀ ਆ, ਹੁਣ ਤਾਂ ਮੈਂ ਕੰਮ ਕਰ ਲੂਆਂ, ਜਦੋਂ ਮੈਂ ਹੁਣ ਇਦੋਂ ਵੱਧ ਬੁੜਾ ਹੋ ਗਿਆ ਫਿਰ ਮੈਂ ਤਾਂ ਜ਼ਮੀਨ ਕੰਮ ਹੋਣਾ, ਹੁਣ ਤਾਂ ਮੈਂ ਇੱਥੇ ਹੀ ਮੱਥਾ ਮਾਰਦਾ, ਉੱਥੇ ਮਾਰ ਲੂਆਂ।
ਬਈ, ਤਾਂ ਹੀ ਤਾਂ ਮੈਂ ਕਹਿਨੀ ਆ, ਜਵਾਕਾਂ ਦੀ ਖਾਤਰ ਆਪਾਂ ਨੂੰ ਕਰਨਾ ਹੀ ਪੈਣਾਗਾ। ਵੀ ਤੂੰ ਕੋਈ ਨਾ ਜੇ ਜਾਵੇਂਗਾ, ਨਾਲੇ ਤੇਰੇ ਪੈਸੇ ਚਾਰ ਜਮਾ ਹੋ ਜਾਣਗੇ, ਇੱਥੇ ਤੇਰਾ ਕੁਛ ਨਹੀਂ ਬਣਨਾ ਹੈਗਾ। ਹਾਂ
ਇਹ ਤਾਂ ਗੱਲ ਤੇਰੀ ਸਿਆਣੀ ਹੈ। ਕਰ ਕੋਈ ਨਾ, ਫਿਰ ਤੂੰ ਬਾਈ ਨਾਲ ਤਾਂ ਗੱਲ ਕਰ, ਮੈਂ ਤਾਂ ਉਹਨੂੰ ਕਿਹਾ ਸੀ। ਬਾਕੀ ਤੂੰ ਮਾੜੀ ਮੋਟੀ ਮੇਰੀ ਸਿਫਾਰਸ਼ ਬਾਦ ਨੂੰ ਕਹਿ ਵੀ ਇਹਨੂੰ ਕੋਈ ਇੱਥੇ ਕੋਈ ਕੰਪਨੀ ਰਾਹੀਂ ਬੁਲਾ ਲਾ, ਵੀ ਊਂ ਤਾਂ ਆ ਨਹੀਂ ਸਕਦਾ ਇਹ ਤਾਂ, ਮੰਨ ਕੇ ਜਾ ਕੋਈ ਤਾਂ ਆਪੇ ਕਰ ਦੂ ਉਹ।
ਅੱਛਾ,
ਹੁਣ ਸਟੱਡੀ ਸਟੱਡੀ ਵਾਲੇ ਤਾਂ ਅਸੀਂ ਕਿਹੜੇ ਆ, ਬਾਕੀ ਵਰਕ ਪਰਮਿਟ ਤੇ ਜਾਇਆ ਜਾਊਗਾ।
ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਜੇ ਤੂੰ ਜਾਵੇਂਗਾ ਤਾਂ ਜਵਾਕਾਂ ਦੀ ਜ਼ਿੰਦਗੀ ਬਣ ਜੂਗੀ, ਗਾਹਾਂ ਜਵਾਕ ਵੀ ਕੁਛ ਬਣ ਜਾਣਗੇ।
ਹੂੰ
ਨਹੀਂ ਉਹ ਆ ਦੇਖ ਲੈ ਫਿਰ ਆਪਦੀ ਤਾਂ ਹੁਣ ਜਿਹੋ ਜਿਹੀ ਲੰਘੀ ਲੰਘੀ, ਹੁਣ ਜਵਾਕਾਂ ਦੀ ਥੋੜੀ ਜ਼ਿੰਦਗੀ ਖਰਾਬ ਕਰਨੀ ਆਪਾਂ।
ਸਹੀ ਗੱਲ ਆ, ਸਹੀ ਗੱਲ ਆ।
ਹਾਂ ਚੱਲ ਠੀਕ ਆ ਬਾਈ, ਕੋਈ ਨਾ ਮੈਂ ਉਹਦੇ ਨਾਲ ਕਰਦੀ ਆ ਗੱਲ ਜੇ ਫੋਨ ਆ ਗਿਆ ਉਹਦਾ।
ਲੈ ਚੰਗਾ ਚੰਗਾ ਕਰ ਲਾ।
ਹਾਂ।
ਲੈ ਇਹ ਤਾਂ ਬਈ ਚੰਗਾ ਸੋਚਦੀ ਹੈ ਆਪਣੇ ਬਾਰੇ। ਲੈ, ਇਹ ਤਾਂ ਕਹਿੰਦੀ ਵੀ ਤੇਰੇ ਬਾਈ ਮੈਨੂੰ ਪੈਸੇ ਕਮਾ ਕੇ ਲਿਆ, ਵੀ ਜ਼ਮੀਨ ਲੈ ਲੈ, ਵੀ ਇੰਨੀ ਮਹਿੰਗੀਆਂ ਜ਼ਮੀਨਾਂ ਹੋਈ ਜਾਂਦੀਆਂ। ਸੋਚ ਤਾਂ ਇਹਦੀ ਵਧੀਆ। ਇੱਕ ਉਹ ਆ ਮੇਰੇ ਵਾਲੀ, ਉਹਨੂੰ ਕਾਸੇ ਦੀ ਨਹੀਂ ਪਤਾ, ਪਤਾ ਨੀ ਕਿੱਥੇ ਤੁਰੀ ਫਿਰਦੀ ਹੈ, ਦੁਨੀਆ 'ਚ ਹੀ ਨਹੀਂ ਇੱਥੇ। ਤੇ ਦੁਨੀਆ 'ਚ ਤਾਂ ਤੂੰ ਰਹਿ, ਵੀ ਇੰਨੀ ਮਹਿੰਗਾਈ ਹੋਈ ਜਾਂਦਾ, ਇੰਨਾ ਕੁਛ ਹੋਈ ਜਾਂਦਾ, ਵੀ ਕਿਵੇਂ ਪੂਰਾ ਹੋਊਗਾ। ਹੁਣ ਐ ਬਸ ਖੇਤੀ ਵੀ ਖੇਤੀ ਨਾਲ ਗੁਜ਼ਾਰਾ ਹੁੰਦਾ ਹੀ ਨਹੀਂ। ਹੁਣ ਆਪ ਨੂੰ ਪਤਾ ਲੱਗੀ ਜਾਂਦਾ ਵੀ ਗਾਹਾਂ ਜਵਾਕਾਂ ਦੇ ਖਰਚ ਵਧਣਗੇ। ਸੋਚ ਤਾਂ ਸਿਆਣੀ ਇਹਦੀ, ਇੰਨਾ ਸੋਚਦੀ ਹੈ ਜਿਹੜਾ।
ਲੈ ਸੰਨੀ ਰਲਾ ਕੇ ਇੱਥੇ ਹੀ ਸਾਰਾ ਕੁਝ ਰੱਖ ਜਾਂਦੇ ਨੇਗੇ, ਆਏ ਨਹੀਂ ਹੈਗਾ ਵੀ ਉੱਥੇ ਪਸ਼ੂਆਂ ਨੂੰ ਵੀ ਪਾ ਦਈਏ। ਫਿਰ ਮੈਨੂੰ ਕਹਿਣਗੇ ਬੋਲਦੀ ਆ ਬੋਲਦੀ ਆ। ਉਹ ਮਾਂ ਵੀ ਦੇਖ ਲਾ, ਫਿਰ ਕਹਿਣਗੇ ਵੀ ਇਹ ਤਾਂ ਬਾਲਾ ਬੋਲਦੀ ਆ, ਜੇ ਬੋਲਾਂ ਨਾ ਇੰਨਾ ਕਾ ਫਿਰ ਤੁਸੀਂ ਕਿੱਥੇ ਮੈਨੂੰ ਟਿੱਚ ਜਾਣਦੇ ਹੋਗੇ। ਹੁਣ ਦੇਖ ਲਾ, ਚਾਰ ਚਾਰ ਕਿੱਲੇ ਜ਼ਮੀਨ ਲਵਾ ਕੇ ਰੱਖਤੀ ਆ। ਆਏ ਨਹੀਂ ਹੈਗਾ ਵੀ ਤੂੰ ਚੱਲ ਐਂ ਕਰ, ਪੰਜ ਪੰਜ ਕਿੱਲੇ ਪੰਜ ਉਹਦੇ ਨਾਲ ਲਵਾ ਦੇ, ਪੰਜ ਮੇਰੇ ਨਾਲ ਲਵਾ ਦੇ। ਕਹਿੰਦੀ ਅਸੀਂ ਤਾਂ ਦੋ ਕਿੱਲੇ ਰੱਖਾਂਗੇ ਜਿਹੜਾ ਸਾਨੂੰ ਰੋਟੀ ਦਊ। ਵੀ ਹੁਣ ਕੀ ਤੂੰ ਰੋਟੀ ਤੋਂ ਭੁੱਖੀ ਮਰਦੀ ਆਂਗੀ ਹੈ? ਹੁਣ ਵੀ ਮੈਂ ਇੰਨਾ ਮੈਂ ਕਹਿੰਦੀ ਆ ਇਹਨਾਂ ਦਾ ਕੀਤਾਗਾ, ਕੈ ਮਹੀਨੇ ਇਹਨਾਂ ਨੂੰ ਮੰਜੇ ਤੋਂ ਪੈਰ ਨਹੀਂ ਲਾਉਣ ਦਿੱਤਾ। ਮਾਂ ਦਾ ਇੰਨਾ ਕੀਤਾ, ਮਾਂ ਤੂੰ ਕੰਮ ਨਾ ਕਰ, ਸਾਰੇ ਕੰਮ ਮੈਂ ਕਰੂੰਗੀ। ਆ ਜ਼ਮੀਨ ਵਾਰੀ ਜ਼ਮੀਨ ਵਾਰੀ ਚਾਰ ਚਾਰ ਕਿੱਲੇ ਲਵਾ ਕੇ ਰੱਖਤੇ ਆਗੇ। ਚੱਲ ਕੋਈ ਨਾ, ਹੁਣ ਮੈਂ ਕਿਹੜਾ ਟਿੱਕੇ ਬੈਠ ਜੂੰਗੀ, ਮੈਨੂੰ ਵੀ ਕਿਰਨਾ ਨਾ ਜਾਣਿਓ ਜੇ ਮੈਂ ਵੀ ਸਾਰੀ ਜ਼ਮੀਨ ਨਾ ਹੜੱਪ ਕੀਤੀ। ਐਂ ਕਰਦੀ ਆ, ਇੱਥੇ ਨਹੀਂ ਬੈਠੀ ਰਹਿੰਦੀ, ਵਕੀਲ ਕੋਲ ਜਾ ਕੇ ਆਉਣੀ ਆਗੀ, ਉਹਨੂੰ ਪੁੱਛ ਕੇ ਆਉਣੀ ਆਗੀ ਵੀ ਕੀ ਸਲਾਹ ਦਿੰਦਾ ਉਹ। ਦੇਖ ਕੇ ਤਾਂ ਆਈਏ, ਹੋ ਸਕਦਾ ਆ ਬਾਈ ਜਿਹਾ ਊਂ ਤੋਂ ਤਾਂ ਪੰਜ ਪੰਜ ਸੌ ਰੁਪਈਆ ਲੈ ਕੇ ਜਾਂਦਾ ਸੀਗਾ, ਹੁਣ ਦੇਖੀ ਵੀ ਪੰਜ ਸੌ ਰੁਪਈਆ ਸਸਤਾ ਪੈਂਦਾ ਜਾਂ ਚਾਰ ਕਿੱਲੇ ਜ਼ਮੀਨ ਸਸਤੀ ਪੈਂਦੀ ਹੈਗੀ। ਹੁਣ ਦੇਖੀ ਜੇ ਮੈਂ ਇਹਦੀ ਜ਼ਮੀਨ ਨਾ ਆਪਦੇ ਨਾਂ ਲਵਾਈ ਨਾ, ਇਹ ਵੀ ਕੀ ਜਾਣੂਗਾ।
ਹਾਂਜੀ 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 ਅਹ ਤੁਸੀਂ ਇਸ ਤਰ੍ਹਾਂ ਕਰਿਓ, ਦੇਖੋ ਜੀ, ਉਦੋਂ ਨਾ ਛੁੱਟੀ ਸੀਗੀ। ਹਾਂਜੀ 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 ਕੋਰਟ ਦੇ ਵਿੱਚ ਛੁੱਟੀ ਸੀ, ਵਕੀਲ ਸਾਹਿਬ ਵੀ ਦੋ ਦਿਨ ਵਕੀਲ ਸਾਹਿਬ ਛੁੱਟੀ ਤੇ ਰਹੇ ਨੇ। ਤੇ ਤੁਸੀਂ ਪਤਾ ਕੀ ਕਰਨਾਗਾ, ਤੁਸੀਂ ਸੋਮਵਾਰ ਨੂੰ ਆ ਜਿਓ ਦਸ ਵਜੇ ਮੇਰੇ ਕੋਲ ਕਚਹਿਰੀਆਂ ਦੇ ਵਿੱਚ। ਹਾਂ, ਮੇਰੇ ਚੈਂਬਰ ਦੇ ਵਿੱਚ ਆ ਜਿਓ, ਤਾਂ ਆਪਾਂ ਸੋਮਵਾਰ ਨੂੰ ਜ਼ਮਾਨਤ ਕਰਾ ਦੇਂਗੇ ਜੀ। ਹਾਂਜੀ ਹਾਂਜੀ ਪੱਕਾ ਪੱਕਾ ਸੋਮਵਾਰ ਨੂੰ ਜ਼ਮਾਨਤ ਹੋ ਜੂ ਜੀ। ਹਾਂਜੀ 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 ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਠੀਕ ਹੈ।
ਸਤਿ ਸ੍ਰੀ ਅਕਾਲ ਵਕੀਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਹੋ ਜੀ? ਠੀਕ ਹੋ? ਡਿਊਟੀ ਵਧੀਆ ਚੱਲਦੀ ਆ?
ਠੀਕ ਹੈ। ਹਾਂਜੀ ਹਾਂਜੀ ਵਧੀਆ ਵਧੀਆ, ਤੁਸੀਂ ਦੱਸੋ ਜੀ।
ਬਸ ਜੀ ਤੁਹਾਨੂੰ ਪਤਾ ਹੀ ਆ, ਜੇ ਕੰਮ ਹੁੰਦਾ ਸਾਤੋਂ ਤਾਂ ਤਾਂ ਆਇਆ ਜਾਂਦਾ, ਨਹੀਂ ਕਿੱਥੇ ਘਰਾਂ ਚੋਂ ਨਿਕਲਿਆ ਜਾਂਦਾਗਾ।
ਇਹ ਤਾਂ ਗੱਲ ਤੁਹਾਡੀ ਸਹੀ ਹੈ ਜੀ, ਜਿਹੜਾ ਵਕੀਲ ਹੋਇਆ ਜਾਂ ਮਾਸਟਰ ਹੋਇਆ ਜਾਂ ਡਾਕਟਰ ਹੋਇਆ, ਉਹਦੇ ਕੋਲੇ ਤਾਂ ਆਪਾਂ ਨੂੰ ਜਮਾ ਐਮਰਜੈਂਸੀ 'ਚ ਜਾਣਾ ਪੈਂਦਾ ਹੈਗਾ, ਜਦੋਂ ਕੋਈ ਮਜਬੂਰੀ ਹੁੰਦੀ ਹੈਗੀ।
ਹਾਂਜੀ, ਸਹੀ ਗੱਲ ਆ ਜੀ।
ਚਲੋ ਕੋਈ ਗੱਲ ਨਹੀਂ, ਦੱਸੋ ਤੁਹਾਡਾ ਕੋਈ ਕੰਮ ਹੈ?
ਤੇ ਹੁਣ ਮੈਂ ਤਾਂ ਵਕੀਲ ਸਾਹਿਬ ਤੁਹਾਨੂੰ ਐਂ ਕਹਿਨੀ ਹੈਗੀ ਵੀ ਜਿਹੜੀ ਸਾਡੀ ਉਹ ਜ਼ਮੀਨ ਸੀਗੀ ਦਸ ਕਿੱਲੇ।
ਹਾਂਜੀ। ਹੂੰ, ਅੱਛਾ ਠੀਕ ਹੈ।
ਹਾਂਜੀ, ਉਹ ਤਾਂ ਹੁਣ ਸਾਡੇ ਬੁੜਾ ਬੁੜੀ ਨੇ ਚਾਰ ਚਾਰ ਕਿੱਲੇ ਲਵਾ ਕੇ ਦਿੱਤੀ ਆ। ਤੁਹਾਨੂੰ ਪਤਾ ਹੀ ਆ ਵੀ ਮੇਰੇ ਘਰ ਵਾਲਾ ਤਾਂ ਬਾਹਰ ਆਗਾ।
ਨਹੀਂ, ਜ਼ਮੀਨ ਤੁਹਾਡੇ ਨਾਮ ਕਰਾ ਤਾਂ ਦਿੱਤੀ।
ਵਕੀਲ ਸਾਹਿਬ, ਉਹ ਤਾਂ ਕਰਾਤੀ, ਦੋ ਕਿੱਲੇ ਉਹਨਾਂ ਨੇ ਆਪਦੇ ਕੋਲੇ ਰੱਖ ਲਏ, ਕਹਿੰਦੇ ਜਿਹੜਾ ਸਾਡੀ ਸੇਵਾ ਕਰੂ ਅਸੀਂ ਤਾਂ ਉਹਨੂੰ ਦੇਣੇ ਆਗੇ।
ਅੱਛਾ, ਤੁਹਾਡੇ ਸੱਸ ਸਹੁਰੇ ਨੇ।
ਹਾਂ ਹਾਂ, ਹੁਣ ਚਾਰ ਕਿੱਲੇ ਨਾਮ ਲਵਾਈ ਆ ਮੇਰੇ। ਹੁਣ ਇਹ ਥੋੜੀ ਆ ਵੀ ਮੇਰੇ ਨਾਲ ਸਾਰੀ ਲਵਾਤੀ, ਹੁਣ ਤਾਂ ਮੈਂ ਉਹ ਜ਼ਮੀਨ ਨਾਂ ਲਵਾਉਣੀ ਆ ਜਿਹੜੀ ਮੇਰੇ ਜੇਠ ਦੀ ਆ, ਚਾਰ ਕਿੱਲੇ। ਹਾਂ, ਹੁਣ ਮੈਂ ਮੈਂ ਤਾਂ ਤੁਹਾਡੇ ਕੋਲੇ ਤਾਂ ਆਈ ਸੀ ਵੀ ਐਂ ਤਾਂ ਵਕੀਲ ਤਾਂ ਤੁਹਾਡੇ ਸਾਹਮਣੇ ਹੋਰ ਬਥੇਰੇ ਫਿਰਦੇ ਨੇਗੇ, ਪਰ ਮੈਨੂੰ ਹੁਣ ਤੁਹਾਡੇ ਤੇ ਹੈਗਾ ਸੀ ਵਿਸ਼ਵਾਸ, ਤੁਹਾਡੇ ਕੋਲੇ ਅਸੀਂ ਪਹਿਲਾਂ ਤੋਂ ਆਉਂਦੇ ਜਾਂਦੇ ਆਂਗੇ।
ਅੱਛਾ, ਠੀਕ ਠੀਕ ਠੀਕ, ਉਹ ਚਾਰ ਕਿੱਲੇ। ਹੂੰ, ਠੀਕ ਹੈ ਜੀ। ਹੂੰ, ਨਹੀਂ ਠੀਕ ਹੈ ਜੀ।
ਮੈਂ ਕਿਹਾ ਭਾਈ ਅਸੀਂ ਤਾਂ ਉਹੀ ਵਕੀਲ ਕੋਲ ਜਾਵਾਂਗੇ, ਉਹੀ ਮੇਰਾ ਅੜਿਆ ਹੋਇਆ ਕੰਮ ਪੂਰਾ ਕਰੂਗਾ।
ਨਹੀਂ ਕੋਈ ਗੱਲ ਨਹੀਂ, ਤੁਹਾਡੀ ਬਜ਼ੁਰਗਾਂ ਤੱਕ ਦਾ ਤੁਹਾਡਾ ਸਹਿਚਾਰ ਹੈ ਜੀ। ਦੇਖੋ ਪੁਰਾਣੇ ਆਉਂਦੇ ਹੋ ਤੁਸੀਂ, ਪਹਿਲਾਂ ਮੇਰੇ ਫਾਦਰ ਸਾਹਿਬ ਵੀ ਵਕੀਲ ਸੀਗੇ।
ਹਾਂਜੀ।
ਦੇਖੋ ਇਸ ਤਰ੍ਹਾਂ ਹੈ ਗੱਲ ਵੀ ਪੜ੍ਹਿਆ ਮੁੰਡਾ ਉਹ ਕੁਛ, ਤੁਹਾਡਾ ਜੇਠ ਹੈ ਜਿਹੜਾ?
ਵਕੀਲ ਸਾਹਿਬ, ਕਿੱਥੇ ਪੜਿਆ ਹੋਇਆ ਉਹ, ਖੇਤੀਬਾੜੀ ਦਾ ਕੰਮ ਕਰਦਾ, ਉਹ ਤਾਂ ਖੇਤਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾਗਾ ਨਾ। ਉਹਦੇ ਜਿਹੜੇ ਘਰ ਵਾਲੀ ਆ, ਹੈ ਤਾਂ ਮੇਰੀ ਭੈਣ ਹੀ ਆ, ਉਹਨੂੰ ਵੀ ਨਹੀਂ ਇੰਨਾ ਪਤਾ ਹੈਗਾ। ਹਾਂ, ਤਾਂ ਹੀ ਆਹੋ ਸਕੀ ਭੈਣੀ ਆ।
ਅੱਛਾ ਅੱਛਾ, ਤੁਹਾਡੀ ਸਕੀ ਭੈਣ ਹੈ।
ਤੈਨੂੰ ਪਤਾ ਤਾਂ ਹੈਗਾ ਵਕੀਲ ਸਾਹਿਬ, ਅੱਜ ਕੇ ਅੱਜ ਕੱਲ ਕਿਹੜਾ ਕੋਈ ਰਿਸ਼ਤੇਦਾਰੀਆਂ 'ਚ ਫਿਰਦਾਗਾ, ਇਹ ਤਾਂ ਸਭ ਇੱਕ ਦਿਖਾਵੇ ਨੇ।
ਹੂੰ
ਸਾਰੀਆਂ ਰਿਸ਼ਤੇਦਾਰੀਆਂ ਤਾਂ ਪੈਸੇ ਨਾਲ ਨੇ, ਜੇ ਤੁਹਾਡੇ ਕੋਲ ਪੈਸਾ ਤਾਂ ਸਭ ਰਿਸ਼ਤੇਦਾਰ ਆਪਦੇ ਨੇ, ਜੇ ਪੈਸਾ ਨਹੀਂ ਤਾਂ ਕੋਈ ਵੀ ਨਹੀਂ ਆਪਦਾ।
ਹੂੰ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਹਾਂ,
ਦੇਖੋ ਇਸ ਤਰ੍ਹਾਂ ਹੈ ਵੀ ਸਾਡਾ ਜਿਹੜਾ ਕੰਮ ਹੈਗਾ, ਤੁਹਾਡਾ ਕੰਮ ਹੋ ਜਾਊਗਾ, ਕੋਈ ਗੱਲ ਨਹੀਂ, ਵੀ ਥੋੜਾ ਜਿਹਾ ਸਾਡੇ ਤੇ ਕੋਈ ਗੱਲ ਨਾ ਆਵੇ।
ਠੀਕ
ਦੇਖੋ
ਨਾ ਵਕੀਲ ਸਾਹਿਬ, ਇਹ ਤਾਂ ਤੁਸੀਂ ਜਮਾਂ ਹੀ ਦਿਲ ਚੋਂ ਕੱਢ ਦੋ ਵੀ ਮੈਂ ਤੁਹਾਡੇ ਤੱਕ ਗੱਲ ਪਹੁੰਚਣ ਦਊਂ।
ਹਾਂਜੀ। ਹੂੰ,
ਮੈਂ ਤਾਂ ਆਪਦੇ ਕਹਿੰਦੇ ਹੁੰਦੇ ਆ, ਘਰ ਵਾਲੇ ਨੂੰ ਭੇਤ ਨਹੀਂ ਦਿੰਦੀ ਹੈਗੀ। ਇਹ ਤਾਂ ਫੇਰ ਜ਼ਮੀਨ ਦਾ ਲਾਲਚ ਆ ਮੈਨੂੰ, ਜ਼ਮੀਨ ਆਪਦੇ ਨਾਲ ਲਵਾਉਣੀ ਆ।
ਤੁਸੀਂ ਮੇਰੀ ਗੱਲ ਸੁਣੋ, ਮੇਰਾ ਕੋਈ ਸਾਡਾ ਵਿੱਚ ਨਾਂ ਨਾ ਆਵੇ।
ਹਾਂ
ਦੇਖੋ ਸਾਡਾ ਕੰਮ ਹੈ, ਅਸੀਂ ਕੋਈ ਮਿੱਥ ਕੇ ਤਾਂ ਕੰਮ ਨਹੀਂ ਕਰਦੇ, ਸਾਨੂੰ ਕਰਨਾ ਪੈਂਦਾ, ਕਿਸੇ ਦੀ ਮਜਬੂਰੀ ਹੈ ਜਦੋਂ, ਜਾਂ ਕਿਸੇ ਦਾ ਵੀ ਕੋਈ ਕੰਮ ਆਗਾ, ਕਿਸੇ ਦੇ ਹੱਥ ਦੇ ਵਿੱਚੋਂ ਚੀਜ਼ ਜਾਂਦੀ ਹੈਗੀ ਤੇ ਤਾਂ ਸਾਨੂੰ ਕੰਮ ਕਰਨਾ ਪੈਂਦਾ ਹੈਗਾ, ਸਾਨੂੰ ਫਿਰ ਅਗਲੇ ਦੀ ਰੱਖਣੀ ਪੈਂਦੀ ਹੈ।
ਹਾਂਜੀ। ਹੂੰ
ਤੁਸੀਂ ਸਾਡੇ ਕੋਲੇ ਆਏ ਹੋ, ਪੁਰਾਣੇ ਆਉਣੇ ਹੋਗੇ, ਮੈਂ ਤੁਹਾਨੂੰ ਇਹ ਦੱਸਦਾ, ਉਹ ਬੰਦਾ ਦਾਰੂ ਵਗੈਰਾ ਪੀ ਲੈਂਦਾ?
ਵਕੀਲ ਸਾਹਿਬ, ਦਾਰੂ ਤਾਂ ਬਥੇਰੀ ਹੜੱਪ ਲੈਂਦਾਗਾ, ਉਹਨੂੰ ਤਾਂ ਦਾਰੂ ਦਾ ਇੰਨਾ ਲਾਲਚ ਆ ਨਾ, ਜੇ ਮੈਂ ਕਹਿੰਦੀ ਆ ਮੈਂ ਤਾਂ ਦੋ ਸੌ ਰੁਪਈਆ ਲੈ ਜਾਵੇ, ਰਾਤ ਨੂੰ ਐ ਬੱਕਰੇ ਬੁਲਾ ਬੁਲਾ ਕੇ ਦਿਖਾਊਗਾ ਵੀ ਹਾਂ ਮੇਰੀ ਪੀਤੀ ਹੋਈ ਹੈਗੀ।
ਤੁਹਾਡਾ ਕੰਮ ਬਣਿਆ ਪਿਆ ਫਿਰ ਫਿਰ ਤੁਹਾਡਾ ਕੰਮ ਬਣ ਗਿਆ।
ਅੱਛਾ,
ਫਿਰ ਤੁਸੀਂ ਐਂ ਕਰੋ, ਫਿਰ ਤਾਂ ਲੱਡੂ ਦਾ ਡੱਬਾ ਲਿਆਓ, ਨਾਲੇ ਮੇਰਾ ਮੂੰਹ ਮਿੱਠਾ ਕਰਾਓ, ਨਾਲੇ ਘਰਦਿਆਂ ਦਾ ਕਰਾ ਦਿਓ, ਤੁਹਾਡਾ ਕੰਮ ਬਣ ਗਿਆ ਫਿਰ ਤਾਂ।
ਚੱਲ ਕੋਈ ਨਾ ਵਕੀਲ ਸਾਹਿਬ, ਮੇਰਾ ਇਹ ਕੰਮ ਹੋਣ ਦਿਓ, ਮੈਂ ਤਾਂ ਤੁਹਾਨੂੰ ਸਾਰੀ ਫੀਸ, ਅੱਧੀ ਫੀਸ ਹੁਣ ਦੇ ਜੂੰਗੀ ਤੇ ਅੱਧੀ ਫੀਸ ਮੈਂ ਤੁਹਾਨੂੰ ਬਾਅਦ ਚ ਦਊਂਗੀ ਜਦੋਂ ਮੇਰਾ ਕੰਮ ਹੋ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੈਸੇ ਪਿੱਛੇ ਤਾਂ ਅਸੀਂ ਕਹਿੰਦੇ ਹੀ ਨਹੀਂ, ਅਸੀਂ ਤਾਂ ਅਗਲੇ ਨੂੰ ਇਹ ਗੱਲ ਕਹਿੰਦੇ ਆ ਵੀ ਕੰਮ ਹੋਣ ਤੋਂ ਬਾਅਦ ਪੈਸੇ ਦਿਓ ਸਾਨੂੰ, ਤੁਹਾਡਾ ਕੰਮ ਹੋਊਗਾ।
ਹਾਂ, ਠੀਕ ਹੈ ਜੀ।
ਕੋਈ ਗੱਲ ਨਹੀਂ, ਮੇਰੇ ਗੱਲ ਆ ਗਈ ਕਣਾਂ ਦੇ ਵਿੱਚ ਤੇ ਤੁਹਾਡਾ ਕੰਮ ਕਰ ਦਿੰਨੇ ਆਗੇ। ਇੱਕ ਮਿੰਟ ਖੜੋ ਤੁਸੀਂ।
ਦੇਖੋ, ਠੀਕ ਹੈ ਜੀ।
ਹਾਂ, ਇੱਕ ਮਿੰਟ ਦਿਓ ਮੈਨੂੰ।
ਲੈ, ਇਹਨੇ ਇੱਕ ਮਿੰਟ ਮੰਗਿਆ ਵੀ ਮੈਂ ਤਾਂ ਪੰਜ ਮਿੰਟ ਬੈਠਣ ਲਈ ਤਿਆਰ ਆ, ਤੂੰ ਮੇਰਾ ਕੰਮ ਕਰਾ ਸਹੀ। ਹਾਂ, ਇਹ ਵੀ ਕੀ ਜਾਣਨਗੇ ਜੇ ਆਪਦੇ ਨਾਲ ਚਾਰ ਕਿੱਲੇ ਜ਼ਮੀਨ ਨਾ ਲਵਾਈ। ਹਾਂ, ਬਾਹਲੀ ਫਿਰਦੀ ਸੀ ਫੈਂ ਫੈਂ ਕਰਦੀ ਉਹ ਆ।
ਤੁਹਾਨੂੰ ਪਹਿਲਾਂ ਇਹ ਦੱਸੋ, ਤੁਹਾਨੂੰ ਕਿਸੇ ਨੇ ਦੇਖਿਆ ਤਾਂ ਨਹੀਂ ਇੱਥੇ ਆਉਂਦਿਆਂ ਨੂੰ?
ਵਕੀਲ ਸਾਹਿਬ, ਮੈਨੂੰ ਕਿਹਨੇ ਦੇਖਣਾ, ਮੇਰੀ ਭੈਣ ਤਾਂ ਚੁੱਲ੍ਹੇ ਚੌਂਕੇ 'ਚ ਵੜੀ ਰਹਿੰਦੀ ਆ, ਉਹ ਤਾਂ ਘਰ ਦਾ ਕੰਮ ਉਹ ਤੋਂ ਮਸਾਂ ਹੁੰਦਾਗਾ, ਬਾਈ ਆ ਉਹ ਖੇਤੀ ਵੱਲ ਹੁੰਦਾਗਾ, ਘਰੇ ਕੋਈ ਨਹੀਂ ਸੀਗਾ, ਤਾਂ ਮੈਂ ਤਾਂ ਅੱਖ ਬਚਾ ਕੇ ਉਹਨਾਂ ਤੋਂ ਆਈ ਆ। ਮੈਂ ਕਿਹਾ ਮੈਂ ਤਾਂ ਵਕੀਲ ਸਾਹਿਬ ਕੋਲ ਜਾ ਕੇ ਆਉਣੀ ਆ ਜੀ।
ਤੁਸੀਂ ਤੁਹਾਡੇ ਜੇਠ ਤੋਂ ਜ਼ਮੀਨ ਨਾ ਲਵਾਉਣੀ ਹੈ ਨਾ, ਤੁਸੀਂ ਇਸ ਤਰ੍ਹਾਂ ਕਰਨਾ, ਤੁਸੀਂ ਆਹ ਇਹਦੇ ਤੇ ਮੈਂ ਨਿਸ਼ਾਨੀਆਂ ਲਾਤੀਆਂ, ਜਿੱਥੇ ਮੇਰੀ ਪੈਨ ਦੀ ਟਿੱਕ ਮਾਰ ਹੋਈ ਹੈ, ਜਿੱਥੇ ਜਿੱਥੇ ਇੱਥੇ ਤੁਸੀਂ ਸਾਈਨ ਕਰਾਉਣੇ ਆ ਉਤੋਂ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਜਦੋਂ ਇਹ ਸਾਈਨ ਹੋ ਗਏ ਨਾ, ਇਹਦੇ ਵਿੱਚ ਤੁਹਾਨੂੰ ਮੈਂ ਇਹ ਗੱਲ ਦੱਸਦਾ, ਉਹਦਾ ਹੋਸ਼ੋ ਹਵਾਸ ਨਾਲ ਤੁਹਾਡੇ ਨਾਂ ਜ਼ਮੀਨ ਕਰੀ ਹੋ ਜੂਗੀ, ਵੀ ਨਾ ਉਦੋਂ ਬਾਅਦ ਦੇ ਵਿੱਚ ਉਹ ਕਿਤੇ ਕੋਰਟ ਦੇ ਵਿੱਚ ਚੈਲੰਜ ਕਰ ਸਕਦੇ ਆ, ਨਾ ਉਹਨਾਂ ਦਾ ਘਰ ਦਾ ਕਿਸੇ ਦੀ ਉਦੋਂ ਦੇ ਬਾਅਦ ਵਿੱਚ ਉਹਨਾਂ ਨੇ ਕਿਸੇ ਨੇ ਕਿਤੇ ਵਗ ਜਾਣਾ, ਉਹ ਜ਼ਮੀਨ ਤੜਵਾ ਨਹੀਂ ਸਕਦੇ ਤੇ ਤੁਹਾਡੇ ਨਾਮ ਜ਼ਮੀਨ ਹੋ ਜੂਗੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਿਹੜੀ ਮੇਰੀ ਫੀਸ ਹੈ, ਇਸ ਕੰਮ ਦੀ ਫੀਸ ਮੈਂ ਤੁਹਾਥੋਂ ਥੋੜੀ ਜਿਹੀ ਵੱਧ ਲਊਂਗਾ।
ਹੂੰ ਵਕੀਲ ਸਾਹਿਬ, ਹੁਣ ਤਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਤੁਹਾਡੇ ਘਰ ਦੇ ਆ, ਪਹਿਲਾਂ ਤੋਂ ਆਉਂਦੇ ਜਾਂਦੇ ਆ, ਹੁਣ ਤੁਸੀਂ ਫੀਸ ਵੀ ਵੱਧ ਕਹਿਣ ਲੱਗ। ਚੱਲ ਕੋਈ ਨਾ, ਦੇ ਦੂੰਗੀ ਮੈਂ ਫੀਸ ਦੀ ਕੀ ਗੱਲ ਆ।
ਤੁਸੀਂ ਮੈਨੂੰ ਐਂ ਦੱਸੋ, ਰੋਡ ਤੇ ਜ਼ਮੀਨ ਲੱਗਦੀ ਹੈ, ਚਾਲੀ ਲੱਖ ਦਾ ਕਿੱਲਾ ਗਾ, ਤੁਹਾਨੂੰ ਅੱਸੀ ਲੱਖ ਆਉਂਦਾ, ਤੇ ਜੇ ਮੈਨੂੰ ਲੱਖ ਰੁਪਈਆ ਦੇ ਦੋਗੇ ਫਿਰ ਕੀ ਹੁੰਦਾਗਾ?
ਹਾਏ ਮੈਂ ਮਰ ਜਾ, ਵਕੀਲ ਸਾਹਿਬ ਲੱਖ ਰੁਪਈਆ ਦੱਸ ਲੈ। ਆ ਹੋਰ ਵਕੀਲਾਂ ਤੋਂ ਮੈਂ ਪਤਾ ਕੀਤਾ ਸੀ, ਉਹ ਕਹਿੰਦੇ ਅਸੀਂ ਤਾਂ ਚਾਲੀ ਚਾਲੀ ਹਜ਼ਾਰ ਲੈ ਲਾਂਗੇ।
ਚਲੋ ਕੋਈ ਗੱਲ ਨਹੀਂ, ਸੋਥੋਂ ਕੋਈ ਨਹੀਂ, ਅਸੀਂ ਘੱਟ ਹੀ ਮੰਗੇ ਨੇਗੇ, ਕੋਈ ਜ਼ਿਆਦਾ ਨਹੀਂ ਮੰਗੇਗੇ।
ਹਾਂ,
ਚਲੋ ਬਾਕੀ ਤੁਹਾਡੀ ਮਰਜ਼ੀ ਆ ਗਈ। ਆ ਲਓ ਕਾਗਜ਼ ਫੜੋ ਤੁਸੀਂ।
ਤੇ ਮੈਂ ਐਂ ਕਹਿੰਦੀ ਸੀ ਵਕੀਲ ਸਾਹਿਬ, ਆ ਜਿਹੜੀਆਂ ਤੁਸੀਂ ਨਿਸ਼ਾਨੀਆਂ ਲਾਈਆਂ ਸੀਗੀਆਂ ਉੱਥੇ ਮੈਂ ਸਾਈਨ ਤਾਂ ਕਰਾ ਦੂੰ, ਆ ਕਾਗਜ਼ ਫਿਰ ਮੈਂ ਆਪਦੇ ਕੋਲ ਹੀ ਰੱਖਾਂ ਇਹ?
ਹੂੰ ਤੁਸੀਂ ਪਹਿਲਾਂ ਮੈਨੂੰ ਇਹ ਦੱਸੋ, ਕਾਗਜ਼ ਤੁਸੀਂ ਮੈਨੂੰ ਦੇਣਾ ਇਹ, ਤੁਸੀਂ ਮੇਰੇ ਕੋਲੇ ਕੋਰਟ ਦੇ ਵਿੱਚ ਆਉਂਗੇ ਤੇ ਇਹ ਕਾਗਜ਼ ਲੈ ਕੇ ਤੁਸੀਂ ਚਾਹੇ ਮੈਨੂੰ ਦੇ ਦਿਓ, ਚਾਹੇ ਜਿੱਦਣ ਮੈਂ ਤੁਹਾਨੂੰ ਸੱਦੂੰਗਾ, ਜਿੱਦਾਂ ਤੁਸੀਂ ਸਾਈਨ ਕਰਾ ਲਏ ਮੈਨੂੰ ਉਹਦੇ ਦੱਸਿਓ ਵੀ ਅਸੀਂ ਸਾਈਨ ਕਰਾ ਲਏ, ਫਿਰ ਮੈਂ ਤੁਹਾਨੂੰ ਟਾਈਮ ਦੇਊਂਗਾ ਵੀ ਕਿੱਦੇ ਆਪਾਂ ਕੋਰਟ ਦੇ ਵਿੱਚ ਆਉਣਾਗਾ।
ਅੱਛਾ, ਠੀਕ
ਉਹਦੇ ਫਿਰ ਮੈਂ ਤੁਹਾਨੂੰ ਤਹਿਸੀਲਦਾਰ ਸਾਹਿਬ ਕੋਲੇ ਅੱਗੇ ਪੇਸ਼ ਕਰਕੇ ਤੇ ਦੋ ਬੰਦੇ ਲੈ ਆਇਓ, ਇੱਕ ਨੰਬਰਦਾਰ ਨੂੰ ਲੈ ਕੇ ਆਉਣਾਗਾ ਤੇ ਦੋ ਬੰਦੇ ਗਵਾਹ ਚਾਹੀਦੇ ਨੇ।
ਠੀਕ ਹੈ ਜੀ। ਹਾਏ ਮੈਂ ਮਰ ਜਾ, ਗਵਾਹ ਕੌਣ ਲੈ ਕੇ ਜਾਊਂ ਮੈਂ? ਤੁਸੀਂ ਐਂ ਕਰਿਓ ਵਕੀਲ ਸਾਹਿਬ, ਆਪਾਂ ਕੋਈ ਨਾ ਪੈਸੇ ਦੇ ਦਾਂਗੇ, ਤੁਸੀਂ ਉੱਥੇ ਆਪਦੇ ਕੋਲੋਂ ਹੀ ਬ- ਗਵਾਹ ਗਵੂ ਕਰ ਲਿਓ।
ਠੀਕ ਹੈ, ਕੋਈ ਗੱਲ ਨਹੀਂ, ਪੈਸੇ ਤੋਂ ਤਾਂ ਤੁਸੀਂ ਪਹਿਲਾਂ ਛਾਲ ਮਾਰੀ ਜਾਂਦੇ ਹੋਗੇ ਤੇ ਮੈਂ ਤੁਹਾਡਾ ਸਾਰਾ ਕੰਮ ਕਰਾਈ ਜਾਂਦਾ।
ਹਾਂ ਚੱਲ ਕੋਈ ਨਾ ਵਕੀਲ ਸਾਹਿਬ, ਮੈਂ ਐਂ ਕਹਿੰਦੀ ਸੀ, ਆ ਪਿੰਡ ਦੇ ਤੁਹਾਨੂੰ ਪਤਾ ਹੀ ਆ ਕਿਹੋ ਜਿਹੇ ਹੁੰਦੇ ਨੇਗੇ ਹੈ, ਉਹ ਤਾਂ ਇੱਥੋਂ ਗੱਲ ਸੁਣ ਕੇ ਉਹ ਫੇਰ ਕਿਸੇ ਦੇ ਕੰਨਾਂ 'ਚ ਚੋ ਦੇਣਗੇ।
ਹੂੰ
ਤਾਂ ਮੈਂ ਤੈਨੂੰ ਕਹਿੰਦੀ ਸੀਗੀ ਵੀ ਤੁਸੀਂ ਉੱਥੇ ਹੀ ਦੇਖ ਲਾਂਗੇ ਆਪਾਂ ਵੀ ਕੋਈ ਜੇ ਕੋਈ ਮਿਲਦਾ ਬੰਦਾ।
ਚਲੋ ਕੋਈ ਗੱਲ ਨਹੀਂ, ਚਲੋ ਸਾਡਾ ਤਾਂ ਖੱਬੇ ਹੱਥ ਦਾ ਕੰਮ ਹੈਗਾ ਤਾਂ ਅਸੀਂ ਆਪੇ ਕਰਾ ਦਿਆਂਗੇ।
ਹਾਂ ਹਾਂ, ਕੋਈ ਨਾ ਦੋ ਚਾਰ ਹਜ਼ਾਰ ਲਾ ਦਾਂਗੇ ਜਿਹੜਾ ਲੱਗਦਾਗਾ, ਕੋਈ ਗੱਲ ਨਹੀਂ।
ਤੇ ਇੱਕ ਗੱਲ ਥੋੜੀ ਜਿਹੀ ਹੋਰ ਖਿਆਲ ਰੱਖਿਓ, ਜਦੋਂ ਸਾਈਨ ਕਰਾਉਣੇ ਆਗੇ, ਸਾਈਨ ਕਰਾ ਲੇ, ਉਹ ਦਸ ਪੰਦਰਾਂ ਦਿਨ ਕਿਸੇ ਨੂੰ ਕੁਛ ਦਸ ਦਿਨ ਪਤਾ ਨਹੀਂ ਲੱਗਣਾ ਚਾਹੀਦਾਗਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਤੇ ਨਹੀਂ ਤਾਂ ਫਿਰ ਬੰਦਾ ਬਰਾਬਰ ਜਾ ਕੇ ਖੜ ਜੂਗਾ ਤੇ ਜ਼ਮੀਨ ਫਿਰ ਆਪਣੇ ਨਾਂ ਨਹੀਂ ਹੋਣੀਗੀ, ਫਿਰ ਉਹ ਬੰਦਾ ਬਰਾਬਰ ਆ ਕੇ ਆਪਾਂ ਨੂੰ ਰੋਕੂਗਾ।
ਨਾ ਜੀ ਨਾ, ਮੈਂ ਨਹੀਂ ਕਿਸੇ ਕੋਲ ਭਾਫ ਕੱਢਦੀ।
ਹਾਂ।
ਮੇਰੇ ਨਾਂ ਤਾਂ ਕਿਉਂਕਿ ਹੱਥ ਥੱਲੇ ਮੇਰੇ ਜ਼ਮੀਨ ਆਉਣੀ ਚਾਹੀਦੀ ਹੈ, ਜੋ ਮਰਜ਼ੀ ਹੋ ਜਾਵੇ। ਚਲੋ ਠੀਕ ਹੈ ਵਕੀਲ ਸਾਹਿਬ, ਤੁਸੀਂ ਕਿਸੇ ਕੋਲ ਭਾਫ ਨਾ ਕੱਢਿਓ।
ਕੋਈ ਗੱਲ ਹੀ ਨਹੀਂ ਜੀ, ਮੈਂ ਕਿਹਾ।
ਕੋਈ ਨਾ, ਜੇ ਤੁਹਾਨੂੰ ਪੈਸੇ ਪੂਸਿਆਂ ਦੀ ਲੋੜ ਹੋਈ, ਜਿਵੇਂ ਅੱਧੀ ਫੀਸ ਤੁਸੀਂ ਕਹਿੰਦੇ ਹੋ ਵੀ ਪਹਿਲਾਂ ਲੈ ਲਾਂਗੇ ਜਾਂ ਬਾਅਦ ਚ ਲੈ ਲਾਂਗੇ, ਕੋਈ ਨਾ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਗੂਗਲ ਪੇ ਕਰ ਦੂੰਗੀ।
ਹੂੰ। ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ, ਠੀਕ ਹੈ ਵਕੀਲ ਸਾਹਿਬ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਠੀਕ ਹੈ ਜੀ।